ਬਾਜੋ ਬਾਦੋ ਬਾਲਵਾ ਸਾਹਿਬ ਬਾਜੋ ਬਾਜੋ ਤੁਸੀਂ ਦੇਖਿਓ ਨੇ ਇਹਦਾ ਕਰਦਾ ਸਿੱਧਾ ਉਹ ਸਭ ਬਾਜੋ ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀ ਸੀਟਾਂ ਤੇ ਬੈਠਣ ਔਰ ਪੰਜਾਬ ਦਾ ਬਹੁਤ ਹੀ ਗੰਭੀਰ ਮੁੱਦਾ ਪੰਜਾਬ ਦਾ ਬਹੁਤ ਗੰਭੀਰ ਮੁੱਦਾ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਗੱਲਬਾਤ ਕਰਨੀ ਉਹ ਪੰਜਾਬ ਨੂੰ ਦੁਆਰਾ ਲਈ ਤੇ ਲਿਆਉਣ ਦੀ ਗੱਲਬਾਤ ਕਰਨੀ ਇਹ ਹੈ ਲੇਕਿਨ ਆਪਾ ਇਥੇ ਰਾਜਨੀਤੀ ਦੇ ਕਰਾਂਗੇ ਤਾਂ 3 ਕਰੋੜ ਬਾਜਵਾ ਸਾਹਿਬ 3 ਕਰੋੜ ਲੋਕਾਂ ਨੂੰ ਨਿਰਾਸ਼ਾ ਹੋਏਗੀ ਕਿਰਪਾ ਕਰਕੇ ਆਪਣੀ ਜਗ੍ਹਾ ਤੇ ਬੈਠੋ ਆਪਣਾ ਧਾਰੀਵਾਰ ਸਾਹਿਬ ਤੁਸੀਂ ਆਪਣੀ ਗੱਲ ਰੱਖੋ ਡਟਾਰੂ ਜਗਜੀ ਬੈਠੋ ਤੁਸੀਂ ਮਾਨਜੋਤ ਸਪੀਕਰ ਸਾਹਿਬ ਬੈਠੋ ਜੀ ਬੈਠੋ ਬਾਜਵਾ ਸਾਹਿਬ ਬੈਠੋ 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 ਜੀ ਬੈਠੋ ਜੀ ਮਾਨਜੋਤ ਸਪੀਕਰ ਸਾਹਿਬ ਜੀ ਮੈਂ ਤੁਹਾਡੇ ਦਾ ਹੀ ਪੰਜਾਬ ਪੰਜਾਬੀ ਪੰਜਾਬੀਅਤ ਨੂੰ تو رنگوں تک تے رنگلے پنجاب مان سجنہ مانجوگ منتری کیمہ جی چل اپا... تسی بیٹھو جی, جی, جی میں دیکھنا بیٹھو جی کیمہ صاحب بیٹھو کیمہ صاحب, صاحب نہیں تسی جیما جیما دیکھو کیئر نورس کرو کیئر نو ایڈرس کیتا جائے ਬਿਲਕੁਲ ਚੇਰ ਟੀਮਾ ਜੀ ਤੁਸੀਂ 1 ਮਿੰਟ 1 ਮਿੰਟ ਬੈਠੋ 1 ਮਿੰਟ Let him complete it Let him complete it ਤੁਸੀਂ ਤਾਲੀਵਾਲ ਸਾਹਿਬ ਨੂੰ ਤਾਲੀਵਾਲ ਸਾਹਿਬ ਜੀ ਰੱਖੋ ਬੈਠੋ ਆਪਣਾ ਬਾਈਓ ਸਾਹਿਬ ਬੈਠੋ ਆਪਣਾ ਮੰਤਰੀ ਜੀ ਮੰਤਰੀ ਜੀ ਬੈਠੋ ਟੀਮਾ ਜੀ ਬੈਠੋ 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 ਕੋਈ ਨਹੀਂ ਮੈਂ ਤੇ ਕਰੂੰਗਾ ਬੈਠੋ ਤੁਸੀਂ ਬੈਠੋ ਪਲੀਜ਼ ਬੈਠੋ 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 ਯੂ ਸ਼ੁਡ ਆਲ ਆਫ ਦਾ ਮੈਂਬਰਸ਼ਿਪ ਸਹਿਮਾਨ ਜੀ ਅਤੇ ਆਪਣਾ ਵਿੱਚ ਮੌਜੂਦ ਮੰਤਰੀ ਸਾਹਿਬਾਂ ਜੀ ਅਤੇ ਸਮੂਹ ਮੈਂਬਰ ਸਾਹਿਬਾਂ ਜੀ ਦੇ ਰੂਬਰੂ ਅੱਜ ਇੱਕ ਵਿਧਾਇਕ ਵਜੋਂ ਦੀ ਸਗੋਂ 26 ਅਗਸਤ ਤੋਂ 24 ਸਤੰਬਰ ਤੱਕ ਆਪਣੇ ਵਿਧਾਨ ਸਭਾ ਹਲਕਾ ਇਲਾਕੇ ਦੇ ਪਾਤ ਪਾਤ ਮੰਤਰੀ ਸਰਦ ਦੇ ਸਿੱਧੀਆਂ ਤੇ ਸਿੱਧੀਆਂ ਜੰਗਾਂ ਦੇ ਥਫੇੜੇ ਖਾਂਦੇ ਆਦੇ ਅਤੇ ਸਵੇਰਾ 26 ਅਗਸਤ ਦੀ ਰਾਤ ਨੂੰ ਕੀ ਕਹਦੇ ਮੈਂ ਸਾਧ ਆਪਣੇ ਹਲਕੇ ਦੀ ਗੱਲ ਕਰ ਲਗਾ ਸਾਧ ਜੀ ਵੀ ਤੋਂ ਆਪਣੇ ਅੱਛੀ ਗੱਲ ਕਰ ਲਓ ਸਾਧ ਜੀ ਤੁਸੀਂ ਸਾਡੇ ਨਾਲ ਸਿਆਰੇ ਦੇ ਜਿਹੜੇ ਡੈਸ ਕਰੋ ਆਪਣੇ ਹੱਥੇ ਦੀ ਗੱਲ ਕਰ ਲਗਾ ਜਿਹੜੇ ਡੈਸ ਕਰੋ ਜੀ ਜਿਹੜੇ ਡੈਸ ਸਾਹਿਬ ਆ ਸਿੱਧੀਆਂ ਹੋ ਜੋ ਬੜਾ ਜ਼ਰੂਰੀ ਹੈ ਤਾਂ ਪੜ ਲਓ

ਰਾਜਾ ਸਾਸਰੀ ਅਤਾਵੀ ਤਦਨਤਾਖੇਮ ਕਰ ਫਰੋਜਪੁਰ ਫਾਜ਼ਲ ਕਾ ਇਹ ਸਾਰੇ ਉਹ ਹਲਕੇ ਨੇ ਜਿਹੜੇ ਜਦੋਂ ਪਾਤ ਪਾਤ ਦੀਆਂ ਜੰਗਾਂ ਲੱਗਦੀਆਂ ਅਸੀਦ ਸਾਹਿਬ ਆਪਣਾ ਰਨਿੰਗ ਕਮੈਂਟਰੀ ਨਾ ਕੀਤੀ ਜਾਵੇ ਪਲੀਜ਼ ਜੀ ਸਾਡੀ ਸੀਰੀਅਸ ਹੋ ਜੋ ਆਪਾਂ ਜ਼ਿੰਦਗੀ ਸੀਰੀਅਸ ਦਿਓਣਾ 15 ਦਿਨ ਹੋ ਗਏ ਹਾਰਾਂ ਨੂੰ ਬਾਜਾ ਸਾਹਿਬ

ਅਹੀਂ ਚੜਾ ਗਈ ਤੜੇ ਉਹ ਤੁਸੀਂ ਬੈਠੋ ਯਾਰ ਗਾ ਕੋਈ ਜਾਂਦੀ ਸੁਰ ਦੇ ਦੀ ਕੇ ਨੋਡ ਕੀਤਾ ਜਾਵੇ ਸਭ ਦੇਖੋ ਕੇ ਨੋਡ ਕਰੋ ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ ਪਰ ਮੇਸ਼ਾ ਦੀ ਤਰ੍ਹਾਂ ਜਿਹੜੇ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ ਜਿਹੜੇ ਸਮਝਿਆ ਤੇ ਸਾਡੇ ਤੋਂ ਬਿਨਾ ਅਕਲ ਕੇ ਹਨੂ ਨੇ ਸਰ ਹਰ ਗੱਲ ਤੇ ਸਾਨੂੰ ਟੀਚਰਾ ਕਰਦੇ ਆ ਮਖੌਲ ਕਰਦੇ ਆ ਸਰ ਬਹੁਤ ਮਖੌਲ ਕਰਦੇ ਆ ਬਹੁਤ ਬਹੁਤ ਗੱਤ ਕਹਿੰਦੇ ਆ ਪਰ ਮੈਂ ਤੇ ਆਪਣੇ ਆਪਣੇ ਦੀ ਦੀ ਗੱਲ ਕਰਨਾ ਚਾਹੁੰਦਾ ਜਨਾਲੇ ਦੀ ਪੰਜਾਬ ਦੀ ਵੀ ਕਹਾਣੀ ਚਾਹੁੰਦਾ ਜਨਾਲਾ ਸਰ ਸਵੱਦ ਦੇ ਉੱਤੇ ਆ ਅਸੀਂ ਜੰਗਾ ਦੀ ਮਾਦਵੀ ਚੱਲਦੇ ਆ ਅਸੀਂ ਸਭ ਜਿਹੜਾ ਹੜ ਆਉਂਦੇ ਆ 1988 ਦੇ ਵਿੱਚ 23 ਦੇ ਵਿੱਚ ਹੋ ਜਿਹੜਾ ਹੜਾਂ ਦੇ ਵਿੱਚ ਨੁਕਸਾਨ ਹੋਇਆ ਸਭ ਮੈਨੂੰ ਦੁੱਖ ਹੈ ਗੱਲ ਤੇ ਉਹ ਕਰਨੀ ਚਾਹੀਦੀ ਸੀਗੀ ਸਪੀਕਰ ਸਾਹਿਬ ਕੋਨੇਵਾਲ ਮਾਥੀ ਵਾਲਾ ਸਿੰਘੋ ਕੇ ਨਿਸੋ ਕੇ ਜੱਟਾ ਪਛਿਆ ਸੁਝਾਦਾ ਰੂੜੇ ਵਾਲਾ ਨੰਗਲ ਸੋ ਦਰਿਆ ਬੂਸਾ ਬਲਕਪੂਰਾ ਸਭ ਮੈਂ ਤੁਹਾਨੂੰ ਕਦੋਂ ਕਰ 30 ਪਿੰਡ ਇੱਕ ਮਿੰਟ ਦੇ ਵਿੱਚ ਦੇ ਦਿੰਦਾ ਉਹ ਲੋਕ ਅੱਜ ਸਦਨ ਦੇਖ ਰਹੇ ਆ ਜਿੰਨਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਦੇਤ ਆ ਗਈ ਹੈ ਸਾਡਾ ਸਦਨ ਨਾਲ ਦੇਖਦੇ ਆ ਕਿ ਸਦਨ ਨਾਲ ਸਾਡੇ ਬਾਰੇ ਕੀ ਫੈਸਲਾ ਕਰਦਾ ਉਹ ਸਦਨ ਚ ਕੀ ਹੋ ਰਿਹਾ ਸਦਨ ਚ ਵੇਖੋ ਕੀ ਹੋਗਾ ਦੋਸ਼ ਲਾਵੇ ਸਭ ਦੋਸ਼ ਤੇ ਦੋਸ਼ ਹਕਕਾਤਾ ਜੀ ਤੁਸੀਂ ਉਹ ਕਰਤਾ ਜੀ ਸਾਡਾ ਪੜਾਵਾਂ ਵੀ ਕਦੀ ਲੈ ਕੇ ਆ ਕਰੋ ਕਿ ਤੁਸੀਂ ਕੀ ਕੀਤਾ ਤੁਸੀਂ ਹਮੇਸ਼ਾ ਹੁੰਦੇ ਹੋ ਤੁਸੀਂ ਆ ਕਰਤਾ ਗੁਲਸਰ ਨੇ ਉਹ ਕਰਤਾ ਫਲਾਣੇ ਨੇ ਆ ਕਰਤਾ ਮੇਰੀ ਬੇਨਤੀ ਹੈ ਸਰ ਇੰਨਾ ਪਿੰਡਾਂ ਦੇ ਵਿੱਚ ਹਜ਼ਾਰਾਂ ਇੱਕਰ ਜ਼ਮੀਨ ਸਭ ਅਵੇਧ ਕਾ ਗਿਆ تھے ਮਾਲੂਥਲ ਬਣ ਗਿਆ ਸਦਮਾ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਮੰਤਰੀ ਸੀਗਾ ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ ਮੈਂ ਬੈਠ ਗਿਆ ਮੈਂ ਉਸ ਸਮੇਂ ਕਿਹਾ ਸੀਗਾ ਕੰਡਿਆਂ ਵਾਲੀ ਤਾਰ ਤੋਂ ਬਾਹਰ ਜਾਂਦਾ ਕਿਸਾਨ ਉਹਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦਾ ਉਹ ਪਾਣੀ ਕਿੱਥੋਂ ਲਾਵੇ ਕਿਸੇ ਨੇ ਗੱਲ ਨਹੀਂ ਸੁਣੀ ਐਦਾਂ ਹੀ ਮਖੌਲ ਟਾਇਆ ਗਿਆ ਸੀਗਾ ਐਦਾਂ ਮਜ਼ਾਕ ਟਾਇਆ ਗਿਆ ਸੀਗਾ ਜਿੰਨਾ ਮਰਜ਼ੀ ਮਜ਼ਾਕ ਟਾਇਆ ਲਓ ਜਿੰਨਾ ਮਰਜ਼ੀ ਮਜ਼ਾਕ ਟਾਇਆ ਦਿਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਭ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀ ਨਾ ਅੱਜ ਸਭ ਜਾ ਕੇ ਦੇਖੋ ਹੌਸ ਦੀ ਇੱਕ ਕਮੇਟੀ ਬਣਾਓ ਮਦਾਨ ਸਵਾ ਦੀ ਇੱਕ ਕਮੇਟੀ ਬਣਾਓ ਵਾਦੀ ਦੇ ਦਰਿਆ ਦੇ ਕੰਢਿਆਂ ਦੇ ਉੱਤੇ ਜਿਹੜੀ ਜ਼ਮੀਨ ਮਾਲੂ ਥਲ ਬਣ ਗਈ ਆ ਉਹਦਾ ਆਵਾਜ਼ ਉਹਦਾ ਵੋਲੀਵਾਸ ਉਹਦਾ ਦੇਨਦਾਰ ਕੌਣ ਕਿੱਥੇ ਗਿਆ ਕੇਂਦਰ ਸਦਗਤ ਸਾਹਿਬ ਅਸੀਂ ਕਹਿ ਰਹੇ ਸੀਗੇ ਸਰ ਗੋਲਨੀ 88 ਜੀ ਬਗੇਈ ਆ ਫੈਂਟਸੀ ਦੇ ਸਭ ਤੋਂ ਜ਼ਿਆਦਾ ਕਹੀ ਹੈ ਸਾਰੇ ਮੁੱਦੇ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਰ-ਬਾਰ ਕਹਿੰਦੇ ਆ ਕਿ ਕੇਂਦਰ ਸਰਕਾਰ ਦਖਲਦਾਜੀ ਕਰੇ ਅਸੀਂ ਬਾਦਰ ਤੇ ਲੜਦੇ ਆ ਅਸੀਂ ਬਾਦਰ ਤੇ ਬੈਈਏ ਆ 4 ਮਹੀਨੇ ਪਹਿਲਾਂ ਸਦੂਲ ਦੀ جنگ ਦੇ ਵਿੱਚ ਸਾਡਾ ਜਾੜਾ ਹੋਇਆ ਸੀਗਾ ਹੁਣ ਫੇਰ ਦਵਾ ਦਾ ਸਦਾ ਸਭ ਕੁਝ ਉਜੜ ਗਿਆ ਸਾਡੇ ਟਰੈਕਟਰ ਸਾਡੀ ਤੁਸੀਂ ਫਸਲਾ ਫਸਲਾ ਜਿਹੜੀਆਂ ਖੁਰਦੀਆਂ ਵੇਖੇ ਆਣ ਗਿਆ

ਵੀ ਲੱਖਦਾ ਸਰਕਿੱਲਾ ਸੀਗਾ ਜਿੱਥੇ ਅੱਜ 8-8 ਫੁੱਟ ਦੇ ਚੜ ਗਿਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਮਾਝੋਕ ਸਦਾ ਭਗਵਾਨ ਸਿੰਘ ਮਾਨ ਜੀ ਤੋਂ ਮੈਂ ਇਹਨਾਂ ਨੂੰ ਕਿਹਾ ਸੀਗਾ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ ਹਾਂ ਆ ਤੁਸੀਂ ਜਾ ਕੇ ਆਏ ਹੋ ਤੁਸੀਂ ਬਹੁਤ ਉੱਥੇ ਸੇਵਾ ਕੀਤੀ ਐ ਬੜਾ ਕੰਮ ਕੀਤਾ ਬੜਾ ਦਰਦ ਐ ਮੈਂ ਸਹਿਮਤ ਐ ਇਸ ਗੱਲ ਨਾਲ ਲੇਕਿਨ ਹੁਣ ਸਮੇਂ ਦੀ ਕਮੀ ਐ ਵਾਈਂਡ ਅਪ ਕਰ ਲੋ ਮੈਂ ਮੇਰਾ ਦਿੱਲੀ ਕਰਦਾ ਰੋਕਣ ਲੋ ਲੇਕਿਨ ਸਾਰਾ ਨਹੀਂ ਬੋਲਣਾ ਮੈਂ ਸਭ ਦੋ ਤਿੰਨ ਗੱਲਾਂ ਕਹ ਦਿਆਂ ਅਸੀਂ ਅਸੀਂ ਸਭ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਵੇਤ ਪਾਲਸੀ ਲਾਗੂ ਕੀਤੀ ਜਾਵੇ ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ ਕਿਸਾਨ ਆਪਣੀਆਂ ਜ਼ਮੀਨਾਂ ਤੋਂ ਵੇਤ ਕੱਢ ਰਹੇ ਅਸਲ ਕੰਦਿਆ ਦੀ ਤਾਰ ਤੋਂ ਬਾਅਦ ਜਿੱਥੇ ਬੀਐਸਐਫ ਦੇ ਗੇਟ ਲੱਗੇ ਆ 7-7 ਫੁੱਟ ਦੀ ਵੇਤ ਸਾਡੇ ਇਹਨਾਂ ਨੂੰ ਪੁੱਛੋ ਕਿੱਦਾਂ ਨਿਕਲੂਗੀ ਅਕਿੰਦੇ ਸਰਕਾਰ ਦੇ ਅੰਦਰ ਆਉਂਦੇ ਆ ਜੋ ਸਾਡੇ ਦੇ ਕਾਨੂੰਨ ਲਾਗੂ ਕਰਦੇ ਆ ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇੜੇ ਚਾਹੁੰਦੇ ਹੋ 50 ਕਿਲੋਮੀਟਰ ਬੀਆ ਸਰਬ ਦੇ ਅੰਦਰ ਆਉਂਦੇ ਹੋ ਸੱਦ ਹੋਣੀ ਅਹੀ ਆਉਂਦੇ ਹੁਣ ਕਿੱਥੇ ਕਿੰਦੇ ਸਰਕਾਰ ਸਾਹਿਬ ਹੁਣ ਕਿੰਦੇ ਸਰਕਾਰ ਕਿੱਥੇ ਆ ਹੁਣ ਕਿੱਥੇ ਆ ਕਿੰਨੇ ਦੇਣਾ ਸਾਨੂੰ 20 ਲੱਖ ਰੁਪਇਆ ਪੱਕੇਲੇ ਦਾ ਕਿੰਨੇ ਦੇਣਾ ਸਭ ਉੱਥੇ ਹਜਾ ਦਾ ਇੱਕ ਵੀ ਦੁਰਗੀ ਆਉ ਮੈਂ ਤੁਹਾਨੂੰ ਦੱਸਦਾ ਕਿੰਦਾ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੱਬੇ ਆਪਣੇ ਕੱਢ ਰਹੇ ਆ ਰਾਵੀ ਦੇ ਵਿੱਚੋਂ ਦੱਬੇ ਟਰੈਕਟਰ ਲੋਕ ਕੱਢ ਰਹੇ ਆ ਸੋ ਆਪਾਂ ਨੂੰ ਸੱਚ ਸਜੀਦਾ ਹੋਣਾ ਚਾਹੀਦਾ ਜਜ਼ਬਾਤੀ ਗੱਲਾਂ ਕਰਕੇ ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ ਪਰ ਲੋਕ ਬਿਠਾ ਦੇ ਵੇਖਣ ਦੇ ਅੱਜ ਦੇ ਸੈਸ਼ਨ ਨੂੰ ਸਤਾਂਤੋ ਲੋਧੀ ਦੇ ਲੋਕ ਵੇਖਣ ਦੇ ਸਤਾਂਤੋ ਲੋਧੀ ਦੇ ਲੋਕ ਦੇਖਦੇ ਅਸਲ ਫੋਜਪੁਰ ਦੇ ਦੇਖਦੇ ਪੱਟੀ ਦੇ ਦੇਖਦੇ ਲਾਲ ਸਿੰਘ ਭੁੱਲਤ ਬੈਠਾ ਸਾਧੋ ਦੇਖਦੇ ਆ ਕਿ ਸਦਨ ਸਾਡੇ ਬਾਅਦ ਕੀ ਕਹਿੰਦਾ ਤੇ ਸਦਨ ਸਦਨ ਦਾ ਲੀਡਰ ਦੇਖੋ ਤੁਸੀਂ ਸਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹਾਂ ਬੜੇ ਬੜੇ ਵੱਡੇ ਮਹਾਂਪੂਤਸਾ ਇਹ ਨਾਲੇ ਦੇ ਵਿੱਚ ਸਪੀਕਰ ਸਾਹਿਬ ਤੁਸੀਂ ਵੀ ਆਏ ਕਾਸ਼ੇਵਾਲੇ ਸੰਗ ਸਾਧ ਸੁਦਾਨ ਸਿੰਘ ਜੀ ਬਾਬਾ ਜਗਤਾ ਸਿੰਘ ਜੀ ਤਨਦਰ ਨਾਲੇ ਬਾਬਾ ਸੁੱਖਾ ਸਿੰਘ ਸਹਾਰੀ ਜਾਵੇ ਸਭ ਤੋਂ ਬੰਦ ਬੰਨ੍ਹ ਕੇ ਸੇਵਾ ਕਰਦੇ ਆ ਜਾਨੀ ਨਗਵੀਤ ਸਿੰਘ ਜੀ ਤਾਲ ਤੱਕ ਦੇ ਸਾਬਕਾ ਜ਼ਾਇਦਾਦ ਬਾਬਾ ਸਾਹਿਬ ਦੇ ਹੱਦਗ੍ਰੰਥੀ ਭਾਈ ਬਲਦੇਵ ਸਿੰਘ ਮਡਾਲਾ ਆਪਣੀਆਂ ਟੀਮਾਂ ਲੈ ਕੇ ਸਭ ਤੋਂ ਅੰਮਕਾ ਹੋਏ ਸਭ ਨੂੰ ਕਹਿਣ ਦੇ ਵਿੱਚ ਆਪਣੇ ਐਮਪੀ ਸਾਹਿਬ ਵੀ ਲੱਗੇ ਸਾਡੇ ਐਮਪੀ ਸਾਹਿਬ ਸੰਦੀ ਸਾਹਿਬ ਸਭ ਦਿੱਲੀ ਤੋਂ ਆ ਕੇ ਹੋਏ ਸਾਡੇ ਨਾਲ ਟ੍ਰੈਕਟਰ ਚੋਂ ਆਉਂਦੇ ਆ ਸਭ ਕਿੱਥੇ ਗਏ ਅੱਜ ਇਹਨਾਂ ਨੇ

ਮੈਂ ਤੇ ਨੂੰ ਰਸ ਕਰੇ ਬਹਨਾਂ ਨੂੰ ਤੁਸੀਂ ਕਰੋ ਤੁਸੀਂ ਬੈਠੋ ਜੀ ਬਾਏ ਬਾਏ ਜੀ ਬੈਠੋ ਤੁਸੀਂ ਸਾਬ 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 ਫਿਰ ਇੱਕ ਕਸੂ ਤੁਸੀਂ ਤੁਸੀਂ ਦੋ ਵਣ ਗੱਲ ਕੁੜੀ ਕਰ ਲੈਣੋ ਉਹਨਾਂ ਨੂੰ ਹੀ ਹੀ ਇਜ਼ ਅਬਾਊਟ ਟ ਫਿਨਿਸ਼ ਹੀ ਇਜ਼ ਅਬਾਊਟ ਟ ਫਿਨਿਸ਼ ਸਾਬ ਜੀ ਹੀ ਇਜ਼ ਅਬਾਊਟ ਟ ਫਿਨਿਸ਼ ਜੀ ਜੀ ਵੱਡੇ ਵੱਡੇ ਮਾਪੂਸ ਸੈਕਟ ਉਤਰਾਖੰਡ ਤੋਂ ਜੁਪੀ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਦਿੱਲੀ ਤੋਂ ਪੰਜਾਬ ਦੇ ਕੋਨੇ ਕੋਨੇ ਤੋਂ ਪੰਜਾਬੀ ਟਰਾਲੀਆਂ ਪਾ ਪਾ ਕੇ ਫਰਕ ਪਾ ਕੇ ਉਹਨਾਂ ਨੇ ਸਾਡੀ ਬਾਹ ਫੜੀ ਸਾਲ ਲੀਡਰ ਗਏ ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ ਖਾਲੀ ਹੱਥੀ ਗਏ ਖਾਲੀ ਹੱਥੀ ਵਾਪਸ ਆ ਗਏ ਕੋਚਨੀ ਦਿੱਤਾ ਅਸੀਂ ਕੀ ਕਹਿੰਦਾ ਸੀ ਮੈਂ ਅੱਜ ਵੀ ਕਹਿੰਦਾ ਹਾਂ ਹੌਸਲੇ ਵਿੱਚ ਤੇ ਜਨ ਆਲੇ ਨੂੰ ਦਬਾ ਦਾ ਪੈਸਾ ਦੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਗੇ ਸੀ ਸ਼ੇਰਦਾ चौहान ਨਾਲ ਮੀਟਿੰਗ ਕੀਤੀ ਸੀ ਮੈਂ ਇਹ ਸਾਨੂੰ 2000 ਕਰੋੜ ਰੁਪਏ ਦਿਓ ਅਸੀਂ ਉੱਜੜ ਗਏ ਨਾਲੇ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ ਸਾਰਾ ਇਹਨਾਂ ਦਾ ਨੇਤਾ ਆਇਆ ਅੱਜ ਇਹਦਾ ਜਾਦੇ ਕਿੰਨਾਂ ਦੇ ਇਹਨਾਂ ਦਾ ਨੇਤਾ ਆਇਆ ਫੋਲਗੰਦੀ ਜੀ ਸਾਨੂੰ ਬੜੀ ਵੀਰ ਸੀ ਮੈਂ ਕਿਹਾ ਚਲੋ ਅੱਜ ਆਏ ਤੇ 20 ਦਿਨ ਬਾਅਦ ਆਇਆ ਮੈਂ ਕਿਹਾ 20 ਦਿਨ ਬਾਅਦ ਆਏ ਚਲੋ ਕੋਸੇ ਕੋਈ ਤੇ ਦੇਖੇ ਜਾਣਗੇ ਆਸ ਫੇਰ ਮੈਂ ਸਬਿਕਤ ਸਾਹ ਫੇਰ ਮੈਂ ਕੈਲਕੂਲੇਟ ਕਰਾਇਆ ਸੀਗਾ 100 ਜਿਹੜੇ ਜਿਹੜੇ ਮਾਣਯੋਗ ਸ਼ਖਸੀਅਤਾਂ ਇਹਦੇ ਉਹਨਾਂ ਦਾ ਨਾਮ ਸਪੰਡ ਕੀਤਾ ਜਾਵੇ ਠੀਕ ਹੈ ਚਲੋ ਮੈਂ ਕਹਿ ਤੱਕ ਹੋ ਜਾ ਹੋ ਗਿਆ ਮੈਂ ਆਪਣੀ ਗੱਲ ਕਹਿ ਦਿੱਤੀ ਆ ਲੈਟ ਹਿਮ ਕੰਪਲੀਟ ਲੈਟ ਹਿਮ ਕੰਪਲੀਟ ਪਾ ਲੈਟ ਹਿਮ ਕੰਪਲੀਟ ਸਰਕਾਰ ਤੇ ਜਾਓ ਜੀ ਬੋਲੋ ਜੀ ਮੇਨੋ ਪਹਿਲੇ ਗੱਲ ਇਹ ਹੈ ਇਹ ਆਪਣੀ ਇੱਕ ਪੁਆਇੰਟ ਆਫ ਅਰਡੂ ਲੈ ਪੁਆਇੰਟ ਆਫ ਅਰਡੂ ਕਰਨ ਕੰਪਲੀਟ ਕਰ ਲਿਓ

چلو بولو جی بولو جی سر میں جاب دین لگا جی آج جہاں بازا سا کہ ਇੱਕ ਨਾ ਟੁੱਟੀ ਦੀ ਇਹ ਗੱਲ ਕਰਦੇ ਸਭ ਮੇਰਾ ਪੀਆ ਮੁਖਤਾਰ ਆਵਾਜ਼ ਸਿੱਖਾਵਾ ਮੁੰਡਾ ਇਹ ਕਿ ਕਹਿੰਦੇ ਕਾਂਗਦਸੀ ਇੰਨੀਆਂ ਬੇਹਜ਼ੂਲ ਗੱਲਾਂ ਕਰਦੇ ਜੇ ਮੇਰੇ ਪੀਏ ਦੀ ਜ਼ਮੀਨ ਸਾਬ ਤੋਂ ਹੋ ਜਾਏ ਸਭ ਇੱਕ ਕਨਾਵ ਕੋ ਕੋ ਬਚਾ ਦੇ ਕੋ ਜ਼ਮੀਨਾਂ ਕਹਿੰਦੇ ਜੀ ਉਹਦੇ ਨਾਮ ਕੋੜਾਦੀ ਮੇਰਾ ਨਾਮ ਰਹਿ ਜਾਂਦਾ 24 ਘੰਟੇ ਮੇਰਾ ਘਾ ਦੇ ਜਾਂਦਾ ਸਭ ਮੈਂ ਪਿੰਡ ਦੇ ਤੋਂ ਟੜਿਆਂ ਦੇ ਆਪੋ ਜੀ ਤੋਰਤੀਆਂ ਹੀ ਬਣਾਉਂਦੀ ਸਭ ਕੁਝ ਕਰਦਾ ਮੈਂ ਅਕੋ ਗੱਲ ਕਹਿ ਦਿਆ ਸੀਗਾ ਸੁਣਦਾ ਜੀ ਰਾਜਵਾ ਜੀ ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਐ ਜਿਨ੍ਹਾਂ ਦੇ ਕੰਮ ਰੁੜ ਗਏ ਵਿਚਾਰਿਆਂ ਦੇ ਜ਼ਮੀਨਾਂ ਰੁੜ ਗਈਆਂ ਘਰ ਖਰਾਬ ਹੋ ਗਏ ਬਿਮਾਰੀਆਂ ਪੈ ਗਈਆਂ ਬੱਜੂ ਰੁੜ ਗਏ ਅਬ ਰਾਜਨੀਤੀ ਕਰਨ ਲੱਗੇ ਐ ਲੈਟ ਹਮ ਕੰਪਲੀਟ ਇਹਨਾਂ ਨੂੰ ਲੋਕ ਦੇਖਦੇ ਆ ਇਹਨਾਂ ਨੂੰ ਲੋਕ ਦੇਖਦੇ ਵੀ ਉਹਨਾਂ ਨੇ ਕੀ ਕੀਤਾ ਸਭ ਮੈਂ ਤੇ ਹੀ ਗੱਲ ਕਹਿਣੀ ਚਾਹੁੰਦਾ ਅਮਨ ਸ਼ੇਰ शहरी कली बेठो जी शहरी कलसी जी शहरी कलसी जी बेठो